ਕੀ ਹਾਲ ਹੈ ਦੋਸਤੋ? ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਪਸ਼ੂਆਂ ਬਾਰੇ ਗੱਲ ਕਰਨੀ ਹੈ। ਪਸ਼ੂਆਂ ਦੇ ਨਾ, ਮੱਝਾਂ ਦੇ ਜ਼ਿਆਦਾ, ਗਾਈਆਂ ਦੇ ਤਾਂ ਵੈਸੇ ਹੈ ਨਹੀਂ ਏਡੀ ਪ੍ਰੋਬਲਮ। ਮੱਝਾਂ ਦੇ ਕੀ ਹੁੰਦਾ, ਜਿਹੜਾ ਆਪਣੇ ਲੱਤਾਂ ਤੋਂ ਸ਼ੁਰੂ ਹੁੰਦਾ, ਇਹ ਪਿਲਕਰੇ ਬਣ ਜਾਂਦੇ ਆ, ਛੋਟੇ ਛੋਟੇ ਜ਼ਖਮ ਜਿਹੇ ਹੋ ਜਾਂਦੇ ਆ। ਜਿਵੇਂ ਇੱਕ ਲੱਤ ਤੇ ਪਹਿਲਾਂ ਸ਼ੁਰੂ ਹੋ ਗਏ, ਉਦੋਂ ਵਾਧੇ ਵਾਧੇ ਦੂਜੀ ਲੱਤ ਤੇ ਹੋ ਗਏ, ਉਦੋਂ ਗਾਂਹ ਫਿਰ ਜਿਵੇਂ ਜਿਵੇਂ ਉਹਦਾ ਪਾਣੀ ਜਾਂ ਗਾਂਹ ਲੱਗੀ ਜਾਂਦਾ ਹੈ ਤੇ ਉਹ ਪਿੰਡੇ ਤੇ ਵੀ ਹੋ ਜਾਂਦੇ ਆ। ਇਹ ਗਾਂਹ ਦੀ ਗਾਂਹ ਉਵੇਂ ਵਧੀ ਜਾਂਦੇ ਜੇ ਆਪਾਂ ਇਹਦੀ ਕੋਈ ਰੋਕਥਾਮ ਨਾ ਕਰੀਏ ਤਾਂ। ਇਹਦੇ ਤੋਂ ਬਚਣ ਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਗੱਲ ਆ ਵੀ ਜਾਨਵਰ ਨੂੰ ਆਪਾਂ ਨਵਾ ਦੇਣਾ ਹੈ। ਨਵਾ ਕੇ ਫਰਸ਼ ਤੇ ਚਾਹੇ ਗੱਦਾ ਹੈ, ਬੋਕਰ ਬੂਕਰ ਮਾਰ ਕੇ ਸਵਾਰ ਕੇ, ਜਾਣੀ ਮਿੱਟੀ ਨਹੀਂ ਲੱਗਣੀ ਚਾਹੀਦੀ, ਥਾਂ ਸਾਫ਼ ਤੇ ਮੈਂਹ ਬੰਨ੍ਹਣੀ ਹੈ। ਉਦੋਂ ਬਾਅਦ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਸਾਰੇ ਮੈਂਹ ਦੇ ਆਪਣਾ ਪਿੰਡੇ ਤੇ ਆਪਾਂ ਲਾ ਲਾ ਦੇਣਾ ਪੂਰਾ, ਜਾਣੀ ਮਾੜਾ ਮੋਟਾ ਜਿਹਾ ਨਹੀਂ ਵੀ ਐਵੇਂ ਆਪਾਂ ਲਾ ਕੇ ਹੱਥ ਜਿਹਾ ਮਾਰਤਾ, ਪ੍ਰੋਪਰ ਪੂਰਾ ਵਧੀਆ ਲਾਉਣਾ ਤੇਲ ਸਰ੍ਹੋਂ ਦਾ। ਸੰਨਾਂ ਸੁੰਨਾਂ 'ਚ, ਲੇਵੇ ਦੇ ਅੰਦਰਲੇ ਪਾਸੇ ਤੇ ਜਿਹੜਾ ਮੈਂਹ ਦਾ ਕੰਬਲਾ ਹੁੰਦਾ, ਕੰਬਲੇ ਦੇ ਅੰਦਰਲੇ ਪਾਸੇ, ਲੱਤਾਂ ਤੇ ਤੇ ਬੋਡੀ ਤੇ ਵੀ ਸਾਰੀ ਤੇ ਆਪਣਾ ਤੇਲ ਲਾ ਦਿਓ, ਚੰਗੀ ਤਰ੍ਹਾਂ ਲਾ ਦਿਓ। ਉਦੋਂ ਬਾਅਦ ਵੀ ਆਪਾਂ ਜਾਣੀ ਕੱਚੇ ਥਾਂ ਨਾ ਬੰਨੋ ਇਹਨੂੰ, ਮਿੱਟੀ ਨਹੀਂ ਲੱਗਣੀ ਚਾਹੀਦੀ। ਦੋ ਦਿਨ ਲਗਾਤਾਰ ਨਵਾ ਕੇ ਆਪਾਂ ਐਂ ਹੀ ਤੇਲ ਲਾਉਣਾ ਤੇ ਪੱਕੇ ਥਾਂ ਬੰਨੋ, ਬੋਕਰ ਬੂਕਰ ਮਾਰ ਕੇ ਸਾਫ਼ ਕਰਕੇ, ਤੇ ਜਮਾਂ ਸਹੀ ਹੋ ਜਾਣਗੇ। ਕੋਈ ਟੀਕੇ ਦੀ ਲੋੜ ਨਹੀਂ, ਕੋਈ ਹੋਰ ਮੈਡੀਸਨ ਦੇਣ ਦੀ ਲੋੜ ਨਹੀਂ। ਆਪਦੀ ਆਪ ਹੀ ਇਕੱਲੇ ਸਰ੍ਹੋਂ ਦੇ ਤੇਲ ਲਾਉਣ ਨਾਲ ਹੀ ਆਪਾਂ ਨੂੰ ਇਹ ਇਲਾਜ ਇਹਦਾ ਹੋ ਜਾਊਗਾ। ਜੇ ਆਪਾਂ ਧਿਆਨ ਹੀ ਨਹੀਂ ਕਰਦੇ ਫਿਰ ਥੋ ਗੱਲ ਵੱਖਰੀ ਹੈ ਤੇ ਉਹ ਕੰਮ ਵਾਧਾ ਵਾਧਾ ਮੁੜ ਕੇ ਵੱਧ ਜਾਂਦਾ। ਇਹ ਛੂਤ ਦੀ ਬਿਮਾਰੀ ਹੈ, ਇਹ ਇੱਕ ਤੋਂ ਦੂਜੇ ਥਾਂ, ਦੂਜੇ ਤੋਂ ਤੀਜੇ ਥਾਂ, ਐਂ ਗਾਂਹ ਦੀ ਗਾਂਹ ਮੰਨ ਲਓ ਵਧੀ ਜਾਂਦੀ ਹੈ ਤੇ ਇਹਦਾ ਹੱਲ ਇਹੀ ਹੈ ਬਸ।
ਇਹ ਸਾਰੇ ਕਿਸਾਨ ਭਰਾ, ਪਸ਼ੂ ਪਾਲਕ ਵੀਰ ਇਸ ਗੱਲ ਦਾ ਧਿਆਨ ਦੇਣ, ਇਹ ਤੇਲ ਦੀ ਮਾਲਿਸ਼ ਜ਼ਰੂਰ ਕਰੋ, ਤੇਲ ਲਾਓ ਪ੍ਰੋਪਰ ਪੂਰੀ ਚੰਗੀ ਤਰ੍ਹਾਂ ਤੇ ਇਹਦਾ ਹੱਲ ਪੱਕਾ ਹੈ। ਦੋਵਾਂ ਦਿਨਾਂ ਦੇ ਵਿੱਚ ਹੀ ਹਟ ਜਾਂਦੇ ਇਹ, ਬਿਲਕੁਲ ਸਹੀ ਹੋ ਜਾਂਦਾ। ਦੇਖੋ, ਆਪਾਂ ਹੁਣ ਮੈਂ ਮੈਡੀਕਲ ਨਸ਼ਾ ਵਰਤਾਂਗੇ ਦਵਾਈ, ਜਾਨਵਰ ਜਿਹੜਾ ਕੋਈ ਦੁੱਧ ਵਾਲਾ ਹੈ, ਦੁੱਧ ਵੀ ਸੁੱਕੂਗਾ ਤੇ ਨਾਲੇ ਆਪਣੇ ਪੈਸੇ ਲੱਗਣਗੇ, ਪਰ ਇਹਦਾ ਤਜਰਬਾ ਆਪਾਂ ਕਰਿਆ ਵਾ। ਇਸ ਚੀਜ਼ ਦਾ ਪੂਰਾ ਪੱਕਾ ਪੱਕਾ ਹੱਲ ਸਰ੍ਹੋਂ ਦਾ ਤੇਲ ਹੈ। ਇਹ ਭਾਵੇਂ ਦਿਹਾੜੀ 'ਚ ਦੋ ਵਾਰੀ ਲਾ ਦਿਓ, ਕੋਈ ਹਰਜ ਨਹੀਂ। ਇਸ ਕਰਕੇ ਜਾਣਕਾਰੀ ਆਪਾਂ ਤਾਂ ਦਿੱਤੀ ਹੈ ਵੀ ਸਾਰੇ ਭੈਣ ਭਰਾ ਜੇ ਕਿਸੇ ਦੇ ਹੈਗੇ ਵੀ ਹੈ, ਪਰ ਉਹ ਹੈ ਤਾਂ ਬਹੁਤ ਘੱਟ, ਤੇ ਗਾਂਹ ਦੀ ਗਾਂਹ ਮੁੜ ਕੇ ਜੇ ਕਿਸੇ ਪਸ਼ੂ ਨੂੰ ਕਈ ਵਾਰੀ ਆਪਾਂ ਧਿਆਨ ਨਹੀਂ ਦਿੰਦੇ, ਮਿੱਟੀ ਮੁੱਟੀ ਲੱਗੀ ਹੁੰਦੀ ਹੈ ਤੇ ਆਪਾਂ ਕਹਿ ਦਿੰਦੇ ਯਾਰ ਉਹ ਵੈਸੇ ਹੀ ਹੈ, ਤੇ ਇਹਦਾ ਮਾੜਾ ਧਿਆਨ ਰੱਖੋ। ਤੇ ਇਹਦਾ ਹੱਲ ਬਸ ਜੇ ਤੁਹਾਨੂੰ ਦੀਂਹਦੇ ਆ ਵੀ ਇਹ ਪਿਲਕਰੇ ਜੇ ਬਣਦੇ ਆ, ਤੇ ਤੇਲ ਲਾਓ ਸਰ੍ਹੋਂ ਦਾ ਤੇ ਸਹੀ ਹੋ ਜਾਊਗਾ ਬਿਲਕੁਲ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜ਼ਰੂਰ। ਵੀਡੀਓ ਬਈ ਦੇਖ ਲੈਂਦੇ ਆ, ਹਜ਼ਾਰ ਪੰਦਰਾਂ ਸੌ ਵੀਡੀਓ ਚੱਲ ਜਾਂਦੀ ਹੈ ਤੇ ਪਰ ਸਬਸਕ੍ਰਾਈਬਰ ਇੱਕ ਦੋ ਜਣੇ ਕਰਦੇ ਆ, ਪਤਾ ਨਹੀਂ ਕੀ ਚੱਕਰ ਹੈ। ਭਰਾ ਬਣ ਕੇ ਯਾਰ ਕਰੋ ਕਰੋ ਸਪੋਰਟ ਯਾਰ। ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ।